ਕਰਾਂਗੇ ਸ਼ਿਵਰੰਜਨੀ ਰਾਗ ਵਿੱਚ। ਮਤਲਬ ਬਹੁਤ ਸੌਖਾ ਜਿਹੜੀ ਇਹ ਰੀਤ ਆ, ਤੇ ਇਹਦੇ ਵਿੱਚ ਆਪਾਂ ਸ਼ਿਵਰੰਜਨੀ ਰਾਗ 'ਚ ਕਰਾਂਗੇ ਤੇ ਸਾਰੇ ਬੜੀ ਮਿੱਠੀ ਹੈ ਤੇ ਬਹੁਤ ਅਨੇਕਾਂ ਸ਼ਬਦ ਇਹਦੇ ਤੇ ਕੀਤੇ ਜਾ ਸਕਦੇ ਨੇ, ਹੈ ਨਾ। ਤੇ ਅੱਜ ਆਪਾਂ ਕਰਦੇ ਹਾਂ ਸ਼ਿਵਰੰਜਨੀ ਰਾਗ 'ਚ ਕਿਹੜਾ ਹੁੰਦਾ ਗਾ, ਉਹਦੇ ਵਿੱਚ ਗਾ ਕੋਮਲ ਲੱਗਦਾ ਤੇ ਬਾਕੀ ਸ਼ੁੱਧ ਲੱਗਦੇ ਨੇ। ਇਹਦੇ ਵਿੱਚ ਨੀ ਜਿਹੜੀ ਹੈਗੀ ਉਹ ਨਹੀਂ ਲੱਗਦੀ ਹੈਗੀ। ਤੇ ਵੈਸੇ ਜੇ ਆਪਾਂ ਮਿਸ਼ਰਤ ਬਣਾਉਣ ਲਈ ਲਾ ਲੈਂਦੇ ਹਾਂ, ਇਹਦੇ ਵਿੱਚ ਸਿਰੇ ਸਵਰ ਲੱਗਦੇ ਨੇ। ਸਾ ਰੇ ਗਾ ਪਾ ਧਾ ਸਾ, ਸਾ ਧਾ ਪਾ ਗਾ ਰੇ ਸਾ। ਜਿਹੜਾ ਇਹਦੇ 'ਚ ਮਾ ਨਹੀਂ ਲੱਗਦਾ ਤੇ ਇਹਦੇ 'ਚ ਨੀ ਲੱਗਦੀ ਨਹੀਂ, ਪਰ ਆਪਾਂ ਇਹਨੂੰ ਮਿਸ਼ਰਤ ਰਾਗ ਬਣਾ ਕੇ ਇਹਦੇ 'ਚੋਂ ਨੀ ਵੀ ਲਾਵਾਂਗੇ। ਆਓ ਸ਼ੁਰੂ ਕਰਦੇ ਹਾਂ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਨੈਣ ਅਲੋਇਆ ਘਟ ਘਟ ਸੋਇਆ, ਅਤਿ ਅੰਮ੍ਰਿਤ ਪ੍ਰਿਯ ਗੂੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਤੇ ਅੰਤਰਾ ਵੀ ਜਿਹੜਾ ਤੁਸੀਂ ਇਹ ਸਾਰੇ ਅੰਤਰੇ ਤੋਂ ਹੀ ਜਿਹੜਾ ਆਪਾਂ ਅੰਤਰਾ ਕੀਤਾ ਹੈਗਾ, ਨੈਣ ਅਲੋਇਆ, ਇਹ ਤੋਂ ਸਾਰੇ ਅੰਤਰੇ ਤੁਸੀਂ ਕਰ ਸਕਦੇ ਹੋ। ਤੇ ਇਹਦੀ ਜੇ ਨੋਟੇਸ਼ਨ ਆਪ ਜੀ ਨੂੰ ਚਾਹੀਦੀ ਹੋਈ ਜਾਂ ਆਪ ਜੀ ਨੂੰ ਇਹਦੀ ਨੋਟੇਸ਼ਨ 'ਚ ਮੈਂ ਜੇ ਕੋਈ ਕਰਨਾ ਚਾਹੁੰਦਾ, ਮੈਂ ਨੋਟੇਸ਼ਨ ਵੀ ਬਾਅਦ 'ਚ ਬਣਾ ਦਾਂਗਾ। ਪਰ ਤੁਸੀਂ ਦੱਸਿਓ ਜ਼ਰੂਰ ਵੀ ਜੇ ਕੋਈ ਚੀਜ਼ ਸ਼ਬਦ ਦੀ ਕਿਹੜਾ ਚੀਜ਼ ਚਾਹੀਦੀ ਆ, ਆਪਾਂ ਤੁਹਾਨੂੰ ਮਤਲਬ ਪ੍ਰੋਵਾਈਡ ਕਰ ਦਿਆ ਕਰਾਂਗੇ, ਹੈ ਨਾ।